ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਨਾ ਸਾਡੇ ਸੀਗੀ ਦਸਵੀਂ ਤੇ ਮੈਂ ਟੇਕਣਾ ਸੀ ਮੱਥਾ। ਸੋ ਮੈਂ ਨਾ ਉਹਦੇ ਲਈ ਨਾ ਮਿੱਠੇ ਚੌਲ ਬਣਾ ਰਹੀ ਸੀ। ਪਹਿਲਾਂ ਮੈਂ ਸੋਚਿਆ ਕਿ ਖੀਰ ਬਣਾ ਲਵਾਂ, ਪਰ ਕੋਈ ਹੈ ਹੀ ਨਹੀਂ, ਮੈਂ ਹੀ ਹਾਂ ਇਕੱਲੀ। ਤੇ ਫਿਰ ਮੈਂ ਸੋਚਿਆ ਕਿ ਥੋੜ੍ਹਾ ਜਿਹਾ ਪ੍ਰਸ਼ਾਦ ਬਣਾ ਲਾਂਗੀ ਕਰਨ ਵਾਸਤੇ, ਮੱਥਾ ਟੇਕਣ ਲਈ। ਪਰ ਫਿਰ ਨਾ ਬਾਹਰ ਮੀਂਹ ਪੈ ਰਿਹਾ ਸੀ ਬੜਾ, ਮਤਲਬ ਸਾਡੇ 2 ਦਿਨ ਹੋ ਗਏ ਬਹੁਤ ਜ਼ਿਆਦਾ ਮੀਂਹ ਪਈ ਜਾਂਦਾ ਤੇ ਬਾਹਰ ਬਹੁਤ ਠੰਡਾ ਸੀਗਾ। ਸੋ ਮੇਰਾ ਨਾ ਦਿਲ ਕੀਤਾ ਕਿ ਮੈਂ ਗੁੜ ਵਾਲੇ ਚੌਲ ਬਣਾਵਾਂ ਮਿੱਠੇ, ਤੇ ਨਾਲੇ ਤਾਂ ਮੱਥਾ ਟੇਕਿਆ ਜਾਊਗਾ ਤੇ ਨਾਲੇ ਇਸ ਬਹਾਨੇ ਨਾਲ ਥੋੜ੍ਹੇ ਜਿਹੇ ਮਤਲਬ ਕਿ ਮਿੱਠੇ ਚੌਲ ਖਾਧੇ ਜਾਣਗੇ। ਸੋ ਮੈਂ ਨਾ ਮਤਲਬ ਗੁੜ ਵਾਲੇ ਚੌਲ ਬਣਾਉਂਦੀ ਹੁੰਦੀ ਆ, ਮਤਲਬ ਇੱਕ ਟਵਿਸਟ ਨਾਲ। ਮੇਰੇ ਮਦਰ ਬਣਾਉਂਦੇ ਹੁੰਦੇ ਸੀਗੇ ਉੱਥੇ ਜਦੋਂ ਅਸੀਂ ਛੋਟੇ ਹੁੰਦੇ ਸੀ, ਜਦੋਂ ਇੰਡੀਆ ਸੀਗੇ, ਉਦੋਂ ਮੰਮੀ ਬਣਾਉਂਦੇ ਹੁੰਦੇ ਸੀ। ਸੋ ਮੈਂ ਨਾ ਆਹ ਤੁਹਾਨੂੰ ਦਿਖਾ ਰਹੀ ਸੀ ਕਿ ਮੈਂ ਪਹਿਲੋਂ ਹੀ ਨਾ ਕੁੱਕਰ 'ਚ ਵੀ ਮਤਲਬ ਤਿੰਨ ਕੌਲੀਆਂ ਪਾਣੀ ਪਾਇਆ ਸੀਗਾ। ਮੈਂ ਨਾ ਆਹ ਵਾਲੀ ਕੌਲੀ ਚੌਲ ਬਣਾਉਣੇ ਆ, ਹੈ ਨਾ, ਇਸ ਕੌਲੀ ਦਾ ਮੈਂ ਮੇਜਰਮੈਂਟ ਲਿਆ ਸੀ। ਇਹ ਤਿੰਨ ਕੌਲੀਆਂ ਮੈਂ ਪਾਣੀ ਪਾ ਕੇ ਨਾ, ਵਿੱਚ ਗੁੜ ਪਾ ਕੇ ਤੇ ਪਾਣੀ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਰੱਖ ਦਿੱਤਾ ਸੀ ਤਾਂ ਕਿ ਗੁੜ ਚੰਗੀ ਤਰ੍ਹਾਂ ਮੈਲਟ ਹੋ ਜੇ। ਹੁਣ ਨਾ ਗੁੜ ਮੈਲਟ ਹੋ ਗਿਆ ਹੈ ਨਾ, ਤਾਂ ਹੁਣ ਆਪਾਂ ਇਹਨੂੰ ਛਾਣ ਲਾਂਗੇ, ਹੈ ਨਾ, ਤਾਂ ਕਿ ਇਹਦੇ ਵਿੱਚੋਂ ਜਿੰਨੀ ਵੀ ਇੰਪਿਉਰਿਟੀਜ਼ ਨੇ ਨਾ, ਉਹ ਪਾਣੀ ਵਿੱਚ ਆ ਜਾਣ ਤੇ ਸਾਫ਼ ਪਾਣੀ ਆਪਾਂ ਨੂੰ ਮਿਲ ਜੇ, ਮਿੱਠਾ ਪਾਣੀ। ਤੇ ਮੰਮੀ ਬਣਾਉਂਦੇ ਹੁੰਦੇ ਸੀ ਇਹ ਵਾਲੀ ਰੈਸਪੀ ਨਾ, ਜਦੋਂ ਪਿੰਡ ਹੁੰਦੇ ਸੀਗੇ। ਸੋ ਮਤਲਬ ਮੇਰਾ ਦਿਲ ਵੀ ਕੀਤਾ ਕਿ ਅੱਜ ਮੈਂ ਉਹੀ ਬਣਾਵਾਂ ਰੈਸਪੀ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਸੋ ਰੈਸਪੀ ਨਾ, ਉਹਦੇ 'ਚ ਟਵਿਸਟ ਇਹ ਹੈ ਕਿ ਮਤਲਬ ਗੁੜ ਵਾਲੇ ਚੌਲ ਤਾਂ ਸਾਰੇ ਹੀ ਬਣਾਉਂਦੇ ਆ, ਹੈ ਨਾ, ਪਰ ਨਾ ਗੱਲ ਇਹ ਹੈ ਕਿ ਮੈਂ ਬਣਾਵਾਂਗੀ ਗਾਜਰਾਂ ਪਾ ਕੇ। ਤੁਸੀਂ ਕਦੀ ਗਾਜਰਾਂ ਪਾ ਕੇ ਮੈਂ ਗੁੜ ਵਾਲੇ ਚੌਲ ਬਣਾਏ ਆ? ਬੜੇ ਸਵਾਦ ਬਣਦੇ ਆ, ਹੈ ਨਾ। ਤੇ ਮੇਰੇ ਕੋਲ ਪਈਆਂ ਸੀਗੀਆਂ ਇੰਡੀਆ ਵਾਲੀਆਂ ਨਾ, ਲਾਲ ਵਾਲੀਆਂ ਗਾਜਰਾਂ, ਮੈਂ ਪੰਜਾਬੀ ਦੁਕਾਨ ਤੋਂ ਲੈ ਕੇ ਆਈ ਸੀ। ਸੋ ਮੈਂ ਸੋਚਿਆ ਕਿ ਮੈਂ ਅੱਜ ਉਹੀ ਬਣਾ ਲੈਂਦੀ ਹਾਂ, ਨਾਲੇ ਤੇ ਮੱਥਾ ਟੇਕਿਆ ਜਾਊਗਾ ਤੇ ਨਾਲੇ ਤੁਹਾਡੇ ਨਾਲ ਰੈਸਪੀ ਸ਼ੇਅਰ ਹੋ ਜਾਊਗੀ, ਹੈ ਨਾ। ਸੋ ਤੁਸੀਂ ਵੀ ਬਣਾਉਂਦੇ ਹੁੰਦੇ ਹੋ ਤਾਂ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਕਿਵੇਂ ਬਣਾਉਂਦੇ ਹੋ। ਮੇਰੀ ਰੈਸਪੀ ਤਾਂ ਬਿਲਕੁਲ ਬੜੀ ਸਿੰਪਲ ਜਿਹੀ ਹੈ, ਮੈਂ ਕੁਝ ਜ਼ਿਆਦਾ ਵੀ ਮੈਂ ਉਹਦੇ ਵਿੱਚ ਪਾਉਂਦੀ ਨਹੀਂ ਹੈਗੀ, ਸਿੰਪਲ ਹੀ ਹੈ ਮੇਰੀ ਰੈਸਪੀ। ਸੋ ਹੁਣ ਨਾ ਆਪਾਂ ਉਹ ਜਿਹੜਾ ਪਾਣੀ ਸੀ ਉਹਨੂੰ ਆਹ ਦੇਖੋ ਛਾਣ ਲਿਆ ਹੈ ਨਾ, ਛਾਣ ਕੇ ਤੇ ਇਹਨੂੰ ਇੱਕ ਪੈਨ ਦੇ ਵਿੱਚ ਰੱਖ ਲਿਆ। ਤੇ ਇੱਧਰ ਮੈਂ ਨਾ ਗਾਜਰਾਂ ਵੀ ਗ੍ਰੇਟ ਕਰ ਲਈਆਂ ਨੇ, ਆਹ ਦੇਖੋ, ਹੈ ਨਾ। ਤੇ ਨਾਲ ਮੈਂ ਲੈ ਲਿਆ ਦੇਸੀ ਘਿਓ ਤੇ ਥੋੜ੍ਹੇ ਜਿਹੇ ਸੌਂਫ। ਮੈਨੂੰ ਨਾ ਗੁੜ ਵਾਲੇ ਚੌਲਾਂ 'ਚ ਸੌਂਫ ਪਾਉਣੇ ਬੜੇ ਵਧੀਆ ਲੱਗਦੇ ਨੇ, ਬੜਾ ਵਧੀਆ ਫਲੇਵਰ ਦਿੰਦੇ ਨੇ। ਥੋੜ੍ਹੇ ਜਿਹੇ ਪਾਓ, ਪਰ ਪਾ ਕੇ ਦੇਖਿਓ ਕਿੰਨਾ ਵਧੀਆ ਫਲੇਵਰ ਹੁੰਦਾ। ਤੇ ਇਹ ਮੈਂ ਨਾ ਚੌਲ ਪਹਿਲਾਂ ਹੀ ਭਿਉਂ ਕੇ ਰੱਖ ਦਿੱਤੇ ਸੀਗੇ ਤੇ ਹੁਣ ਆਪਾਂ ਇਹਨਾਂ ਦਾ ਪਾਣੀ ਰਿਮੂਵ ਕਰ ਦਿਆਂਗੇ, ਕਿਉਂਕਿ ਪਾਣੀ ਇਹਨਾਂ ਦੇ ਵਿੱਚ ਆਲਰੇਡੀ ਆਪਾਂ ਮਿੱਠਾ ਪਾਉਣਾ ਹੀ ਹੈ, ਹੈ ਨਾ। ਤੇ ਹੁਣ ਨਾ ਆਪਾਂ ਜਿਹੜਾ ਕੁੱਕਰ ਹੈ ਨਾ, ਇਹਦੇ ਵਿੱਚ ਘਿਓ ਪਾ ਦਾਂਗੇ ਸਾਰਾ, ਤਾਂ ਕਿ ਘਿਓ ਚੰਗੀ ਤਰ੍ਹਾਂ ਮੈਲਟ ਹੋ ਜਾਵੇ।
ਹੈ ਨਾ। ਘਿਓ ਵੀ ਜੰਮਿਆ ਪਿਆ ਕਿਉਂਕਿ ਸਾਡੇ ਠੰਡ ਹੀ ਬੜੀ ਹੈ। ਘਿਓ ਨਾ ਬਿਲਕੁਲ ਮੈਲਟ ਹੋ ਗਿਆ ਹੈ ਨਾ। ਤੇ ਹੁਣ ਨਾਲ ਹੀ ਆਪਾਂ ਜਿਹੜੇ ਸੌਂਫ ਤੇ ਗਾਜਰਾਂ ਕਰੀਆਂ ਸੀ ਨਾ ਗ੍ਰੇਟ, ਉਹ ਵਿੱਚ ਪਾ ਦਾਂਗੇ ਤਾਂ ਕਿ ਥੋੜ੍ਹੀ ਦੇਰ ਨਾ ਇਹ ਗਾਜਰਾਂ ਤੇ ਸੌਂਫ ਭੁੰਨੇ ਜਾਣ ਘਿਓ ਦੇ ਵਿੱਚ। ਸੋ ਹੁਣ ਨਾ ਆਪਾਂ ਦੇਖੋ ਗਾਜਰਾਂ ਤੇ ਸੌਂਫ ਨਾ ਘਿਓ ਦੇ ਵਿੱਚ ਪਾ ਲਿਆ ਤੇ ਇਹਨੂੰ 1 ਤੋਂ 2 ਮਿੰਟ ਲਈ ਨਾ ਭੁੰਨ ਲਾਂਗੇ ਤਾਂ ਕਿ ਚੰਗੀ ਤਰ੍ਹਾਂ ਗਾਜਰਾਂ ਤੇ ਸੌਂਫ ਤੇ ਜਿਹੜਾ ਘਿਓ ਹੈ ਨਾ, ਉਹ ਇੱਕ ਦੂਜੇ ਨਾਲ ਰਚ ਜਾਏ, ਹੈ ਨਾ। ਬਣਾਉਂਦੇ ਤਾਂ ਸਾਰੇ ਹੀ ਹੁੰਦੇ ਆ, ਸਾਰਿਆਂ ਦੇ ਘਰਾਂ 'ਚ ਹੀ ਮਿੱਠੇ ਚੌਲ ਬਣਦੇ ਆ, ਪਰ ਹਰ ਇੱਕ ਦੇ ਬਣਾਉਣ ਦਾ ਨਾ ਡਿਫਰੈਂਟ ਵੇ ਹੁੰਦਾ। ਅਸੀਂ ਉੱਥੇ ਪਿੰਡ ਜਦੋਂ ਅਸੀਂ ਛੋਟੇ ਸੀਗੇ ਤਾਂ ਮੇਰੀ ਮਦਰ ਐਵੇਂ ਬਣਾਉਂਦੇ ਹੁੰਦੇ ਸੀਗੇ। ਇਹਦੇ ਨਾਲ ਦੋ ਚੀਜ਼ਾਂ ਹੋ ਜਾਂਦੀਆਂ ਨੇ, ਗਾਜਰਾਂ ਵੀ ਖਾਧੀਆਂ ਜਾਂਦੀਆਂ ਨੇ, ਹੈ ਨਾ, ਤੇ ਨਾਲ ਰਾਈਸ ਵੀ ਖਾਧੇ ਜਾਂਦੇ ਨੇ ਤੇ ਨਵਾਂ ਫਲੇਵਰ ਵੀ ਆ ਜਾਂਦਾ ਹੈ, ਹੈ ਨਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਕਿਵੇਂ ਦੇ ਬਣੇ। ਸੋ ਹੁਣ ਆਪਾਂ 1 ਤੋਂ 2 ਮਿੰਟ ਬਸ ਇਹਨਾਂ ਨੂੰ ਨਾ ਐਵੇਂ ਵੀ ਮਤਲਬ ਸੌਟੇ ਕਰ ਲੈਣਾ। ਦੇਖੋ, ਆਪਣੀਆਂ ਗਾਜਰਾਂ ਸੌਟੇ ਹੋ ਗਈਆਂ ਸੀ ਤੇ ਨਾਲ ਹੀ ਆਪਾਂ ਨਾ ਰਾਈਸ ਪਾ ਦਿੱਤਾ। ਪਾਣੀ ਨਹੀਂ ਪਾਇਆ, ਜਿਹਦੇ ਵਿੱਚ ਰਾਈਸ ਡਿਪ ਕਰਕੇ ਰੱਖੇ ਸੀ, ਪਾਣੀ ਆਪਾਂ ਡੋਲ੍ਹ ਦਿੱਤਾ। ਤੇ ਹੁਣ ਆਪਾਂ ਨਾ ਉਹ ਸਿਰਫ ਰਾਈਸ ਪਾਏ ਆ ਤੇ ਹੁਣ 2 ਮਿੰਟ ਲਈ ਰਾਈਸ ਨੂੰ ਵੀ ਆਪਾਂ ਸੌਟੇ ਕਰ ਲੈਣਾ। ਤੇ ਇੱਕ ਹੋਰ ਗੱਲ ਹੈ, ਜਿਹੜੇ ਜਿਵੇਂ ਆਪਾਂ ਨਮਕ ਵਾਲੇ ਰਾਈਸ ਬਣਾਉਂਦੇ ਆ, ਉਹਦੇ 'ਚ ਹਮੇਸ਼ਾ ਪਾਣੀ ਮਤਲਬ ਡਬਲ ਪੈਂਦਾ ਹੈ। ਜਿਵੇਂ ਹੁਣ ਆਪਾਂ ਇੱਕ ਕੌਲੀ ਰਾਈਸ ਲਏ ਨੇ ਤਾਂ ਦੋ ਕੌਲੀਆਂ ਪਾਣੀ ਪਾਵਾਂਗੇ, ਹੈ ਨਾ। ਤੇ ਜਿਹੜੇ ਮਿੱਠੇ ਰਾਈਸ ਹੁੰਦੇ ਨੇ, ਉਹਨਾਂ 'ਚ ਪਾਣੀ ਹਮੇਸ਼ਾ ਵੱਧ ਪੈਂਦਾ ਹੁੰਦਾ ਹੈ। ਉਹ ਵੀ ਮਤਲਬ ਉਹ ਪੱਕਣ 'ਚ ਵੀ ਜ਼ਿਆਦਾ ਟਾਈਮ ਲੈਂਦੇ ਨੇ ਤੇ ਉਹਨਾਂ 'ਚ ਪਾਣੀ ਵੀ ਜ਼ਿਆਦਾ ਪੈਂਦਾ ਹੈ, ਹੈ ਨਾ। ਸੋ ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਜਿਵੇਂ ਹੁਣ 1 ਤੋਂ 2 ਮਿੰਟ ਹੋ ਗਏ, ਆਪਾਂ ਇਹਨਾਂ ਨੂੰ ਸੌਟੇ ਕਰਦੇ ਸੀਗੇ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਪਣਾ ਜਿਹੜਾ ਆਹ ਗੁੜ ਵਾਲਾ ਮਿੱਠਾ ਪਾਣੀ ਹੈ ਨਾ, ਇਹ ਵਾਲਾ ਇਹਦੇ ਵਿੱਚ ਪਾ ਦੇਵਾਂਗੇ, ਹੈ ਨਾ। ਸੋ ਹੁਣ ਆਪਾਂ ਜਿਹੜਾ ਪਾਣੀ ਹੈ ਨਾ, ਆਹ ਦੇਖੋ, ਆਹ ਮੈਂ ਇਹਦੇ ਵਿੱਚ ਪਾ ਦਿੱਤਾ। ਤੇ ਇੱਕ ਹੋਰ ਗੱਲ ਹੈ, ਜਦੋਂ ਆਪਾਂ ਮਿੱਠੇ ਚੌਲ ਬਣਾਉਣੇ ਆ ਨਾ, ਪਾਣੀ, ਮਤਲਬ ਕਿ ਇਹਦੇ ਵਿੱਚ ਮਿੱਠਾ ਹਮੇਸ਼ਾ ਵੱਧ ਪਾਇਆ ਕਰੋ, ਇਹ ਤਾਂ ਹੀ ਸਵਾਦ ਲੱਗਦੇ ਆ। ਜੇ ਮਿੱਠਾ ਇਹਦੇ ਵਿੱਚ ਘੱਟ ਹੋਏ ਨਾ, ਫਿਰ ਚੌਲ ਖਾਣ 'ਚ ਬਿਲਕੁਲ ਵੀ ਸਵਾਦ ਨਹੀਂ ਲੱਗਦੇ। ਸੋ ਹੁਣ ਆਪਾਂ ਇਹਦੇ ਵਿੱਚ ਹੋਰ ਪਾਣੀ ਪਾਣੇ ਆ। ਦੇਖੋ, ਆਪਾਂ ਨਾ ਇਹਦੇ ਵਿੱਚ ਪਾਣੀ ਪਾ ਦਿੱਤਾ। ਮੈਂ ਇਹਦੇ ਵਿੱਚ ਨਾ 2.5 ਕੁ ਕੌਲੀਆਂ ਪਾਣੀ ਪਾਇਆ, ਕਿਉਂਕਿ ਚੌਲ ਵੀ ਮੈਂ ਪਹਿਲਾਂ ਭਿਉਂ ਕੇ ਰੱਖ ਦਿੱਤੇ ਸੀਗੇ। ਜੇ ਮੈਂ ਚੌਲ ਭਿਉਂ ਕੇ ਨਾ ਰੱਖਦੀ ਨਾ, ਡਾਇਰੈਕਟ ਵੈਸੇ ਹੀ ਪਾ ਦਿੰਦੀ, ਤਾਂ ਮੈਂ ਤਿੰਨ ਕੌਲੀਆਂ ਪਾਣੀ ਪਾਉਣਾ ਸੀ ਇਹਦੇ ਵਿੱਚ। ਹੁਣ ਮੈਂ 2.5 ਕੌਲੀਆਂ ਪਾਣੀ ਪਾਇਆ ਤੇ ਹੁਣ ਨਾ ਆਪਾਂ ਇਹਨੂੰ ਸਿਮ ਤੇ, ਮਤਲਬ ਲੋ ਫਲੇਮ ਤੇ ਨਾ, ਇਹਨੂੰ ਲਿਡ ਬੰਦ ਕਰਕੇ ਤੇ ਇਹਨੂੰ ਦੋ ਵਿਸਲਾਂ ਤੱਕਰ, ਵਿਸਲਾਂ ਆਉਣ ਤੱਕਰ ਇਹਨੂੰ ਪਕਾਵਾਂਗੇ, ਹੈ ਨਾ। ਉਸ ਤੋਂ ਬਾਅਦ ਫਿਰ ਆਪਾਂ ਨਾ ਇਹਦਾ ਵੀ ਗੈਸ ਆਫ ਕਰ ਦਿਆਂਗੇ ਤੇ ਫਿਰ ਇਹਦਾ ਜਿਹੜਾ ਪ੍ਰੈਸ਼ਰ ਹੈ ਨਾ, ਉਹ ਵਿੱਚ ਹੀ ਰਹਿਣ ਦਿਆਂਗੇ, ਤਾਂ ਕਿ ਉਹ ਪ੍ਰੈਸ਼ਰ ਜਦੋਂ ਆਪੇ ਰਿਲੀਜ਼ ਹੋਏਗਾ ਤਾਂ ਫਿਰ ਆਪਾਂ ਇਹਨੂੰ ਖੋਲਾਂਗੇ। ਸੋ ਹੁਣ ਨਾ ਆਪਾਂ ਇਹਨੂੰ ਲਿਡ ਲਾ ਕੇ ਤੇ ਬੰਦ ਕਰ ਦਿੰਨੇ ਆ। ਹੁਣ ਦੇਖੋ, ਮੈਂ ਨਾ ਲਿਡ ਲਾ ਕੇ ਕੁੱਕਰ ਬੰਦ ਕਰ ਦਿੱਤਾ ਹੈ ਨਾ। ਤੇ ਹੁਣ ਨਾ ਮੈਂ ਮਤਲਬ ਲੋ ਤੋਂ ਥੋੜ੍ਹੀ ਜਿਹੀ ਅੱਪ ਰੱਖੀ ਹੈ ਫਲੇਮ, ਮੀਡੀਅਮ ਤੋਂ ਥੋੜ੍ਹੀ ਜਿਹੀ ਘੱਟ। ਤੇ ਹੁਣ ਆਪਾਂ ਇਹਨੂੰ ਦੋ ਵਿਸਲਾਂ ਕਰਾਵਾਂਗੇ ਤੇ ਫਿਰ ਮੈਂ ਦੋ ਵਿਸਲਾਂ ਕਰਾਉਣ ਤੋਂ ਬਾਅਦ ਆਪਾਂ ਗੈਸ ਬੰਦ ਕਰ ਦੇਵਾਂਗੇ ਤੇ ਫਿਰ ਜਦੋਂ ਇਹਦਾ ਪ੍ਰੈਸ਼ਰ ਰਿਲੀਜ਼ ਹੋ ਜਾਏਗਾ ਨਾ, ਫਿਰ ਇਹਨੂੰ ਚੈੱਕ ਕਰਾਂਗੇ। ਸੋ ਹੁਣ ਆਪਾਂ ਕਰਨੇ ਆ ਵੇਟ, ਰਾਈਸ ਬਣਨ ਦੀ। ਤੇ ਚਲੋ ਹੁਣ ਨਾ ਮੈਂ ਤੁਹਾਨੂੰ ਬਾਹਰ ਦਾ ਵਿਊ ਦਿਖਾਵਾਂ ਕਿ ਸਾਡੇ ਕਿੰਨਾ ਮੀਂਹ ਪੈ ਰਿਹਾ। ਸੋ ਦੇਖੋ, ਸਾਡੇ ਨਾ ਬਾਹਰ ਕਿੰਨਾ ਮੀਂਹ ਪੈ ਰਿਹਾ। ਬਾਹਰ ਐਨ ਜਮਾਂ ਹੁਣ ਤਾਂ ਕਣੀਆਂ ਜਿਹੀਆਂ ਰੁਕ ਗਈਆਂ ਥੋੜ੍ਹੀਆਂ ਜਿਹੀਆਂ, ਸਵੇਰ ਦਾ ਤਾਂ ਬਹੁਤ ਮੀਂਹ ਆਇਆ। ਸੋ ਜਦੋਂ ਮੌਸਮ ਇਸ ਲਈ ਠੰਡਾ ਹੋਵੇ ਨਾ, ਫਿਰ ਕੁਛ ਐਵੇਂ ਦਾ ਮਿੱਠਾ ਤੇ ਗਰਮ ਗਰਮ ਖਾਣ ਨੂੰ ਬਹੁਤ ਦਿਲ ਕਰਦਾ ਹੁੰਦਾ ਹੈ। ਪਤਾ ਨਹੀਂ, ਮੇਰਾ ਤਾਂ ਕਰਦਾ ਹੁੰਦਾ, ਤੁਹਾਡਾ ਕਰਦਾ ਹੈ ਕਿ ਨਹੀਂ ਪਤਾ ਨਹੀਂ, ਪਰ ਮੈਨੂੰ ਲੱਗਦਾ ਸਭ ਦਾ ਹੀ ਕਰਦਾ ਹੁੰਦਾ, ਕਿਉਂਕਿ ਮੌਸਮ ਦੇ ਹਿਸਾਬ ਨਾਲ ਆਪਣੇ ਖਾਣ ਵਾਲੇ ਟੇਸਟ ਬਡਸ ਵੀ ਚੇਂਜ ਹੁੰਦੇ ਰਹਿੰਦੇ ਆ। ਸੋ ਤੁਸੀਂ ਵੀ ਨਾ ਐਵੇਂ ਦੀਆਂ ਚੀਜ਼ਾਂ ਟਰਾਈ ਕਰਿਆ ਕਰੋ। ਇਹ ਕੁਛ ਚੀਜ਼ਾਂ ਐਵੇਂ ਦੀਆਂ ਨੇ ਜਿਹੜੀਆਂ ਆਪਾਂ ਨੂੰ ਪਿੱਛੋਂ ਆਪਣੇ ਪਿਛੋਕੜ ਤੋਂ ਮਿਲੀਆਂ ਹੋਈਆਂ ਨੇ। ਕੀ ਕਹਿੰਦੇ, ਮੈਨੂੰ ਲੱਗਦਾ ਮਿੱਠੇ ਚੌਲ ਤੇ ਕੀ ਕਹਿੰਦੇ ਨੇ ਦਲੀਆ ਮਿੱਠਾ ਤੇ ਸੇਵੀਆਂ, ਐਵੇਂ ਦੀਆਂ ਚੀਜ਼ਾਂ, ਖੀਰ, ਐਵੇਂ ਦੀਆਂ ਚੀਜ਼ਾਂ ਤਾਂ ਮੈਨੂੰ ਲੱਗਦਾ ਆਪਾਂ ਨੂੰ ਬਾਈ ਬਰਥ ਹੀ ਆਪਣੇ ਨਾਲ ਹੀ ਆਈਆਂ ਨੇ। ਸੋ ਟਰਾਈ ਜ਼ਰੂਰ ਕਰਿਆ ਕਰੋ ਆਪਣੀਆਂ ਚੀਜ਼ਾਂ। ਆਪਦੀ ਚੀਜ਼ ਕਦੀ ਨਹੀਂ ਭੁੱਲਣੀ ਚਾਹੀਦੀ ਹੈਗੀ। ਜਿਹੜੀ ਆਪਾਂ ਨੂੰ ਆਪਣੀ ਚੀਜ਼ ਮਿਲੀ ਹੋਈ ਹੈ ਨਾ, ਉਹ ਆਪਦੀ ਹੀ ਹੈ, ਉਹ ਕਦੀ ਨਾ ਤੁਸੀਂ ਭੁੱਲੋ। ਸੋ ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਟਰਾਈ ਕਰਾਇਆ ਕਰੋ ਐਵੇਂ ਦੀ ਆਪਣੇ ਬਚਪਨ ਦੀਆਂ ਚੀਜ਼ਾਂ, ਕਿਉਂਕਿ ਉਹਨਾਂ ਦੇ ਬਚਪਨ ਨੂੰ ਤਾਂ ਆਪਾਂ ਜੀ ਹੀ ਰਹੇ ਹਾਂ, ਉਹ ਕੀ ਕਰ ਰਹੇ ਨੇ, ਪਰ ਆਪਣਾ ਬਚਪਨ ਨਹੀਂ ਨਾ ਉਹ ਜੀ ਸਕਦੇ ਹੈਗੇ। ਸੋ ਉਹਨਾਂ ਨੂੰ ਜ਼ਰੂਰ ਟਰਾਈ ਕਰਾਇਆ ਕਰੋ ਐਵੇਂ ਦੀਆਂ ਬਚਪਨ ਦੀਆਂ ਚੀਜ਼ਾਂ ਬਣਾ ਕੇ ਨਾ। ਸੋ ਦੇਖੋ, ਦੂਰ ਦੇਖੋ, ਤੁਹਾਨੂੰ ਸਮੁੰਦਰ ਦਿਖਦਾ ਹੋਣਾ, ਕਿੰਨਾ ਵਧੀਆ ਲੱਗਦਾ ਨਾ। ਹੁਣ ਆਪਣੇ ਨਾ ਦੋ ਵਿਸਲਾਂ ਹੋ ਗਈਆਂ ਸੀਗੀਆਂ ਤੇ ਹੁਣ ਇਹਦੇ ਵਿੱਚ ਪ੍ਰੈਸ਼ਰ ਹੈਗਾ ਤੇ ਆਪਾਂ ਇੱਧਰੋਂ ਗੈਸ ਕਰ ਦਿੰਦੇ ਹਾਂ ਬੰਦ। ਤੇ ਹੁਣ ਨਾ ਇਹਨੂੰ ਐਵੇਂ ਹੀ ਪਿਆ ਰਹਿਣ ਦਾਂਗੇ। ਜਿਹੜਾ ਇਹਦੇ ਵਿੱਚ ਪ੍ਰੈਸ਼ਰ ਹੈ ਨਾ, ਉਹ ਆਪੇ ਹੀ ਜਦੋਂ ਰਿਲੀਜ਼ ਹੋਏਗਾ ਨਾ, ਫਿਰ ਆਪਾਂ ਇਹਨੂੰ ਓਪਨ ਕਰਾਂਗੇ, ਹਨਾ। ਜੇ ਆਪਾਂ ਹੁਣੇ ਹੀ ਓਪਨ ਕਰ ਦਿੱਤਾ ਨਾ, ਫਿਰ ਉਹ ਚੌਲ ਨਾ ਕੱਲੇ ਕੱਲੇ ਨਹੀਂ ਹੁੰਦੇ ਹੈਗੇ। ਜਦੋਂ ਉਹ ਆਪੇ ਹੀ ਮਤਲਬ ਪ੍ਰੈਸ਼ਰ ਨਿਕਲ ਜਾਏਗਾ ਤੇ ਥੋੜਾ ਟਾਈਮ ਉਹ ਰੈਸਟ ਕਰਨਗੇ, ਤਾਂ ਫਿਰ ਚੌਲ ਬਿਲਕੁਲ ਕੱਲੇ ਕੱਲੇ ਬਣਨਗੇ, ਫਿਰ ਚੌਲ ਚਿਪਕਦੇ ਨਹੀਂ ਹੈਗੇ। ਸੋ ਹੁਣ ਆਪਾਂ ਵੇਟ ਕਰਨੇ ਆ ਕਿ ਇਹਦਾ ਪ੍ਰੈਸ਼ਰ ਆਪੇ ਹੀ ਨਿਕਲੇ ਤੇ ਫਿਰ ਆਪਾਂ ਇਹਨੂੰ ਓਪਨ ਕਰਨੇ ਆ। ਹੁਣ ਦੇਖੋ, ਬਹੁਤ ਟਾਈਮ ਹੋ ਗਿਆ ਸੀਗਾ ਤੇ ਆਪਣੇ ਨਾ ਕੁੱਕਰ ਦਾ ਜਿਹੜਾ ਪ੍ਰੈਸ਼ਰ ਹੈ ਨਾ, ਉਹ ਰਿਲੀਜ਼ ਹੋ ਗਿਆ ਸੀਗਾ, ਬਿਲਕੁਲ ਵੀ ਨਹੀਂ ਹੈਗਾ। ਤੇ ਹੁਣ ਆਪਾਂ ਕੁੱਕਰ ਕਰ ਲੈਂਦੇ ਹਾਂ ਓਪਨ ਤੇ ਦੇਖਦੇ ਹਾਂ ਕਿ ਆਪਣੇ ਰਾਈਸ ਕਿਵੇਂ ਦੇ ਬਣੇ ਨੇ। ਵੇਖੋ, ਆਪਣੇ ਰਾਈਸ ਨਾ ਬਿਲਕੁਲ ਵਧੀਆ ਵਧੀਆ ਬਣੇ ਨੇ, ਐਨ ਪੂਰੀ ਸਟੀਮ ਨਾਲ ਪੂਰੇ ਐਨ ਕੁੱਕ ਹੋਏ ਨੇ। ਸੋ ਹੁਣ ਆਪਾਂ ਇਹਨਾਂ ਨੂੰ ਨਾ ਕਰਕੇ ਦੇਖ ਲੈਂਦੇ ਹਾਂ। ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਕਿਵੇਂ ਕੱਲੇ ਕੱਲੇ ਰਾਈਸ ਬਣਦੇ ਆ ਮੇਰੇ। ਮੇਰੇ ਰਾਈਸ ਕਦੀ ਨਹੀਂ ਜੁੜੇ ਹੈਗੇ, ਐਨ ਬਿਲਕੁਲ ਕੱਲਾ ਕੱਲਾ ਚੌਲ ਬਣਦਾ ਹੈ। ਕਈ ਵਾਰੀ ਨਾ ਐਵੇਂ ਹੁੰਦਾ ਕਿ ਖਾਸ ਕਰਕੇ ਮਿੱਠੇ ਚੌਲਾਂ ਨਾਲ ਇਹੀ ਹੁੰਦਾ ਕਿ ਜਦੋਂ ਆਪਾਂ ਬਣਾਉਣੇ ਆ ਨਾ ਤੇ ਚਿਪਕ ਜਾਂਦੇ ਨੇ, ਹਨਾ, ਤੇ ਕਈ ਵਾਰੀ ਐਨ ਜਮਾ ਵੀ ਮਤਲਬ ਜਿਵੇਂ ਕੜਾਹ ਜਿਹਾ ਬਣ ਜਾਂਦਾ ਹੈ। ਤੇ ਇਹ ਮੇਰੇ ਚੌਲ ਬਿਲਕੁਲ ਐਵੇਂ ਨਹੀਂ ਬਣਦੇ। ਮੇਰੇ ਚੌਲ ਐਨ ਬਿਲਕੁਲ ਆ ਦੇਖੋ ਕੱਲੇ ਕੱਲੇ ਬਣੇ ਨੇ। ਸੋ ਤੁਸੀਂ ਵੀ ਐਵੇਂ ਹੀ ਵੀ ਮਤਲਬ ਬਣਾਇਆ ਕਰੋ ਤਾਂ ਇਹ ਬਿਲਕੁਲ ਕੱਲੇ ਕੱਲੇ ਬਣਦੇ ਨੇ। ਸੋ ਹੁਣ ਆਪਾਂ ਨਾ ਕਰ ਲੈਂਦੇ ਆ ਸਰਵ। ਇੱਥੇ ਇੱਕ ਹੋਰ ਗੱਲ ਵੀ ਹੈ, ਤੁਸੀਂ ਜੇ ਡਰਾਈ ਫਰੂਟ ਪਾਣਾ ਤਾਂ ਪਾ ਸਕਦੇ ਹੋ, ਜੇ ਨਹੀਂ ਪਾਣਾ ਤਾਂ ਸਕਿਪ ਕਰ ਸਕਦੇ ਹੋ, ਹੈਨਾ। ਤੇ ਮੇਰੇ ਹਸਬੰਡ ਨੂੰ ਤਾਂ ਬਹੁਤ ਪਸੰਦ ਹੈ ਕਿ ਚੌਲਾਂ ਦੇ ਵਿੱਚ ਡਰਾਈ ਫਰੂਟ ਹੋਏ, ਪਰ ਮੈਨੂੰ ਇੰਨਾ ਵਧੀਆ ਨਹੀਂ ਲੱਗਦਾ। ਸੋ ਅੱਜ ਮੈਂ ਡਰਾਈ ਫਰੂਟ ਨਹੀਂ ਪਾਉਂਗੀ, ਅੱਜ ਮੈਂ ਐਵੇਂ ਹੀ ਖਾਊਂਗੀ ਰਾਈਸ ਨੂੰ ਨਾ। ਸੋ ਹੁਣ ਆਪਾਂ ਟੇਕ ਲੈਂਦੇ ਹਾਂ ਮੱਥਾ ਤੇ ਉਸ ਤੋਂ ਬਾਅਦ ਆਪਾਂ ਫਿਰ ਖਾਵਾਂਗੇ, ਬਹਿ ਕੇ ਆਰਾਮ ਨਾਲ ਇੰਜੋਏ ਕਰਾਂਗੇ ਰਾਈਸ। ਤੇ ਤੁਸੀਂ ਵੀ ਬਣਾਓ ਤੇ ਜਰੂਰ ਟਰਾਈ ਕਰੋ ਤੇ ਮੈਨੂੰ ਜਰੂਰ ਦੱਸੋ ਤੁਹਾਡੇ ਕਿਵੇਂ ਦੇ ਬਣੇ ਨੇ। ਜੋ ਮੈਂ ਤਾਂ ਇੰਜੋਏ ਕਰਨ ਲਈ ਹਾਂ ਗਰਮ ਗਰਮ ਚੌਲ ਗੁੜ ਤੇ ਗਾਜਰਾਂ ਵਾਲੇ। ਸੋ ਤੁਸੀਂ ਵੀ ਆ ਜਾਓ ਤੇ ਜਰੂਰ ਮੇਰੇ ਨਾਲ ਇੰਜੋਏ ਕਰੋ ਗੁੜ ਤੇ ਗਾਜਰਾਂ ਵਾਲੇ ਚੌਲ। ਤੇ ਕਿੰਨਾ ਵਧੀਆ ਲੱਗਦਾ ਨਾ, ਬਾਹਰ ਵੇਖੋ ਮੀਂਹ ਪੈ ਰਿਹਾ ਹੈ ਠੰਡਾ ਠੰਡਾ ਤੇ ਅੰਦਰ ਪਲੇਟ ਦੇ ਵਿੱਚ ਮੇਰੇ ਕੋਲ ਨੇ ਗਰਮ ਗਰਮ ਰਾਈਸ। ਸੋ ਤੁਸੀਂ ਵੀ ਬਣਾਓ ਤੇ ਜਰੂਰ ਟਰਾਈ ਕਰੋ ਤੇ ਮੈਨੂੰ ਜਰੂਰ ਦੱਸੋ ਤੁਹਾਡੇ ਕਿਵੇਂ ਦੇ ਬਣੇ ਨੇ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤੇ ਮੈਂ ਕਰਨੀ ਇੰਜੋਏ ਆਪਣੇ ਰਾਈਸ ਤੇ ਤੁਸੀਂ ਵੀ ਜਰੂਰ ਬਣਾਓ ਤੇ ਜਰੂਰ ਟਰਾਈ ਕਰੋ।